ਦਿੱਲੀ ਬੰਬ ਧਮਾਕੇ ਕੀ ਫੇਰ ਇੱਕ ਵਾਰ ਗੁਆਂਢੀ ਮੁਲਕ ਨਾਲ ਜੰਗ ਛੇੜ ਸਕਦੇ ਨੇ? ਐਨਆਈਏ ਨੇ ਘਟਨਾ ਦੀ ਜਾਂਚ ਦਾ ਜ਼ਿੰਮਾ ਸੰਭਾਲ ਲਿਆ। ਪੁਲਵਾਮਾ ਦਾ ਡਾਕਟਰ ਕਹਿੰਦੇ ਗੱਡੀ ਚਲਾ ਰਿਹਾ ਸੀ। ਡਾਕਟਰ ਦੀ ਮਾਂ ਦੇ ਨਾਲ ਉਹਦਾ ਡੀਐਨਏ ਮਿਲਾ ਕੇ ਦੇਖਿਆ ਜਾ ਰਿਹਾ ਤੇ ਪਿਤਾ ਨੂੰ ਹਿਰਾਸਤ 'ਚ ਲੈ ਲਿਆ ਗਿਆ ਤੇ ਉਹ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਅੱਤਵਾਦੀਆਂ ਦੀ ਸਾਜ਼ਿਸ਼ 200 ਬੰਬ ਧਮਾਕੇ ਕਰਨ ਦੀ ਸੀ, ਜਿਵੇਂ 26/11 'ਚ ਹਮਲੇ ਹੋਏ ਸੀ, ਲੜੀਵਾਰ ਜਿਵੇਂ ਆਪਾਂ ਕਹਿ ਸਕਦੇ ਹਾਂ। ਜਾਂਚ ਏਜੰਸੀਆਂ ਦਾ ਇਹ ਵੀ ਕਹਿਣਾ ਹੈ ਕਿ ਅੱਤਵਾਦੀਆਂ ਦਾ ਮਕਸਦ ਧਾਰਮਿਕ ਥਾਵਾਂ ਨੂੰ ਨਿਸ਼ਾਨਾ ਬਣਾਉਣਾ ਸੀ ਤਾਂ ਕਿ ਦੇਸ਼ ਦੇ ਵਿੱਚ ਫਿਰ ਕੋਈ ਦੰਗੇ ਭੜਕ ਸਕਣ। ਸੋ ਕਾਰ ਦਾ ਧਮਾਕਾ ਸੁਸਾਈਡ ਕਾਰ ਬੰਬਰ ਵਰਗਾ ਕਹਿੰਦੇ ਹਮਲਾ ਨਹੀਂ ਸੀਗਾ ਇਹ, ਜਦੋਂ ਕਿ ਕਾਰ ਚਲਾਉਣ ਵਾਲਾ ਬੰਦਾ ਵੀ ਵਿੱਚ ਹੀ ਮਾਰਿਆ ਗਿਆ। ਲਗਭਗ 3000 ਕਿਲੋ ਵਿਸਫੋਟਕ ਕਹਿੰਦੇ ਉਹ ਜਿਹੜੇ ਕਮਰਾ ਲਿਆ ਗਿਆ ਸੀ, ਜਿਹੜੀ ਥਾਂ ਲਈ ਗਈ ਸੀ ਰਹਿਣ ਲਈ, ਉਹ ਇਸ ਤਰੀਕੇ ਤਾਰ ਦੀ ਥਾਂ ਸੀ ਕਿ ਇੱਕ ਅੰਦਰੋਂ ਰਸਤਾ ਸੀਗਾ, ਇੱਕ ਬਾਹਰੋਂ ਵੀ ਸੀਗਾ। ਤੇ ਕਹਿੰਦੇ ਵੈਸੇ ਰੂਟੀਨ 'ਚ ਅੰਦਰੋਂ ਆਉਂਦੇ ਜਾਂਦੇ ਸੀ, ਪਰ ਜਿੱਦਣ ਉਹ ਬੋਰੀਆਂ ਬੋਰੀਆਂ ਰੱਖ ਕੇ ਉੱਦਣ ਬਾਹਰੋਂ ਰੱਖ ਕੇ ਗਏ ਤੇ ਇਹ ਕਹਿ ਕੇ ਰੱਖੀਆਂ ਕਿ ਖਾਦ ਹੈ ਤੇ ਅਸੀਂ ਛੇਤੀ ਉਹ ਖਾਦ ਲੈ ਜਾਣੀ ਹੈ। ਫਿਰ ਜਿਹੜੀ ਕੇਂਦਰ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਮਿਸ਼ਨ ਸੰਧੂਰ ਜਾਰੀ ਹੈ, ਤੇ ਕੀ ਇਹ ਫਿਰ ਉਸੇ ਤਰ੍ਹਾਂ? ਦਿੱਲੀ ਬੰਬ ਧਮਾਕੇ ਕੀ ਫੇਰ ਇੱਕ ਵਾਰ ਗੁਆਂਢੀ ਮੁਲਕ ਨਾਲ ਜੰਗ ਛੇੜ ਸਕਦੇ ਨੇ? ਦਿੱਲੀ ਲਾਲ ਕਿਲ੍ਹੇ ਦੇ ਬਾਹਰ ਹੋਏ ਧਮਾਕਿਆਂ ਦੇ ਵਿੱਚ ਜਿਸ ਤਰ੍ਹਾਂ ਮੌਤ ਦੀ ਗਿਣਤੀ ਵਧੀ ਹੈ ਤੇ ਉਸ ਤੋਂ ਬਾਅਦ ਹੁਣ ਇਹ ਵੀ ਪਹਿਲੂ ਸਾਹਮਣੇ ਉੱਭਰਨ ਲੱਗਿਆ, ਏਜੰਸੀਆਂ ਦੀ ਜਾਂਚ ਦੇ ਵਿੱਚ ਇਹ ਵੀ ਤੱਥ ਜੁੜਨ ਲੱਗੇ ਨੇ ਕਿ ਇਹਦਾ ਕਨੈਕਸ਼ਨ ਗੁਆਂਢੀ ਮੁਲਕ ਪਾਕਿਸਤਾਨ ਨਾਲ ਜੁੜਦਾ ਹੈ, ਤਾਂ ਕੀ ਇੱਕ ਵਾਰ ਫੇਰ ਜੰਗ ਦਾ ਮਾਹੌਲ ਬਣ ਸਕਦਾ? ਇਹ ਸਭ ਦੇ ਦਰਮਿਆਨ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਵਿਦੇਸ਼ ਦੌਰੇ ਤੇ ਸੀ, ਦੌਰੇ ਤੋਂ ਪਰਤੇ ਤੇ ਪਰਤਦਿਆਂ ਹੀ ਏਅਰਪੋਰਟ ਤੋਂ ਸਿੱਧੇ ਹਸਪਤਾਲ ਪਹੁੰਚੇ, ਜਿੱਥੇ ਉਹਨਾਂ ਨੇ ਜ਼ਖਮੀਆਂ ਦਾ ਹਾਲ ਚਾਲ ਜਾਣਿਆ। ਬਿਲਕੁਲ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਭੂਟਾਨ ਗਏ ਹੋਏ ਸੀਗੇ। ਭੂਟਾਨ ਤੋਂ ਪਰਤਦੇ ਹੀ ਉਹਨਾਂ ਨੇ ਸਿੱਧਾ ਹਸਪਤਾਲ ਦਾ ਰੁਖ ਕੀਤਾ ਤੇ ਉਹ ਤੋਂ ਬਾਅਦ ਜ਼ਖਮੀਆਂ ਦਾ ਹਾਲ ਚਾਲ ਜਾਣਿਆ ਤੇ ਕਿਹਾ ਕਿ ਦੋਸ਼ੀ ਬਖਸ਼ੇ ਨਹੀਂ ਜਾਣਗੇ, ਸਜ਼ਾ ਦਿੱਤੀ ਜਾਏਗੀ। ਹੁਣ ਜੋ ਤੱਥ ਉੱਭਰ ਰਹੇ ਨੇ, ਸੱਚ ਉੱਭਰ ਰਿਹਾ, ਜੋ ਘਟਨਾਕ੍ਰਮ ਸਾਹਮਣੇ ਆ ਰਿਹਾ, ਜੇ ਆਪਾਂ ਪੜਾਅ ਦਰ ਪੜਾਅ ਗੱਲ ਕਰੀਏ ਤਾਂ ਉਹਦੇ ਵਿੱਚ ਇੱਕ ਪਹਿਲੂ ਤਾਂ ਇਹ ਹੈ ਕਿ ਇਹ 10 ਤਰੀਕ ਸੀ, ਹੈ ਨਾ, ਜਦੋਂ ਤੇ 11ਵਾਂ ਮਹੀਨਾ ਸੀਗਾ, ਮਤਲਬ ਜਦੋਂ ਇਹ ਘਟਨਾ ਵਾਪਰਦੀ ਆ ਤੇ ਉਸ ਦੇ ਵਿੱਚ ਜੋ ਕੁਝ ਵਾਪਰਿਆ ਉਹ ਆਪਾਂ ਸਭ ਨੇ ਦੇਖਿਆ ਕਿ ਉਹਦੇ ਵਿੱਚ ਧਮਾਕੇ ਹੁੰਦੇ ਨੇ। ਗੱਡੀ i20 ਗੱਡੀ ਹੈ, ਉਹ ਤਿੰਨ ਥਾਂ ਵਿਕੀ ਹੈ ਤੇ ਉਹ ਟ੍ਰੈਫਿਕ ਦੇ ਵਿੱਚ ਲਿਆ ਕੇ ਖੜਾਈ ਜਾਂਦੀ ਹੈ ਤੇ ਉਹ ਤੋਂ ਬਾਅਦ ਬਲਾਸਟ ਦੇ ਉਹ ਸਾਹਮਣੇ ਆ ਰਹੀਆਂ ਨੇ। ਸੋ ਹੁਣ ਇਸ ਮਾਮਲੇ ਦੇ ਵਿੱਚ ਐਨਆਈਏ ਨੇ ਜਾਂਚ ਸ਼ੁਰੂ ਕੀਤੀ ਹੈ। ਯੂਏਪੀਏ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਤੇ ਐਨਆਈਏ ਨੇ ਘਟਨਾ ਦੀ ਜਾਂਚ ਦਾ ਜ਼ਿੰਮਾ ਸੰਭਾਲ ਲਿਆ। ਪੁਲਵਾਮਾ ਦਾ ਡਾਕਟਰ ਕਹਿੰਦੇ ਗੱਡੀ ਚਲਾ ਰਿਹਾ ਸੀ।
ਡਾਕਟਰ ਦੀ ਮਾਂ ਦੇ ਨਾਲ ਉਹਦਾ ਡੀਐਨਏ ਮਿਲਾ ਕੇ ਦੇਖਿਆ ਜਾ ਰਿਹਾ ਹੈ ਤੇ ਪਿਤਾ ਨੂੰ ਹਿਰਾਸਤ 'ਚ ਲੈ ਲਿਆ ਗਿਆ ਤੇ ਉਹ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦਿੱਲੀ ਸਰਕਾਰ ਨੇ ਮੁਆਵਜ਼ਿਆਂ ਦਾ ਐਲਾਨ ਕਰ ਦਿੱਤਾ ਹੈ, ਜਿਹੜੀ 12 ਲੋਕਾਂ ਦੀ ਜਾਨ ਗਈ ਹੈ ਉਹਨਾਂ ਦੇ ਲਈ। ਪਰ ਇਸ ਦੇ ਨਾਲ ਨਾਲ ਜਿਹੜੇ ਪਹਿਲੂ ਕੁਝ ਉੱਭਰੇ ਨੇ, ਜਿਵੇਂ ਡਾਕਟਰਾਂ ਦੇ ਨਾਮ ਦਾ ਸਾਹਮਣੇ ਆਉਣਾ ਹੈ ਨਾ, 8 ਅੱਤਵਾਦੀਆਂ ਚੋਂ ਕਹਿੰਦੇ ਜੀ 6 ਡਾਕਟਰ ਨੇ, ਇਹਨਾਂ ਚੋਂ 4 ਕਸ਼ਮੀਰ ਨਾਲ ਸੰਬੰਧਿਤ ਨੇ, 2 ਯੂਪੀ ਨਾਲ ਸੰਬੰਧਿਤ ਨੇ, ਹੈ ਨਾ, ਤੇ ਇਹਦੇ ਵਿੱਚ ਹੋਰ ਉਹਨਾਂ ਦੇ ਧਾਰਮਿਕ ਨੁਮਾਇੰਦੇ ਨੇ ਕੁਝ ਜੀ। ਇਹ ਸਾਰਾ ਕੁਝ ਸਾਹਮਣੇ ਆ ਰਿਹਾ। ਉਹਦੇ ਨਾਲ ਹੀ ਇਹ ਵੀ ਪਹਿਲੂ ਉੱਭਰਿਆ ਕਿ ਇਹ ਤੱਥ ਸੱਚ ਸਾਹਮਣੇ ਆ ਰਿਹਾ ਕਿ ਜਿਸ ਤਰ੍ਹਾਂ ਸਮਾਨ ਇਕੱਠਾ ਕੀਤਾ ਜਾ ਰਿਹਾ ਸੀ, ਜਿਸ ਤਰ੍ਹਾਂ ਉਹ ਸਾਰੀ ਪ੍ਰਕਿਰਿਆ ਸੀ, ਉਹਦੇ ਤਹਿਤ ਕਹਿੰਦੇ ਜੀ 200 ਬੰਬਾਂ ਨੂੰ 26/11 ਬਣਾਉਣਾ ਸੀ ਕਹਿੰਦੇ ਇੱਕ ਵਾਰ ਫਿਰ। ਸੋ 26/11 ਵਰਗੇ ਹਮਲਿਆਂ ਦੀ ਸਾਜ਼ਿਸ਼ ਸੀ ਇੱਕ ਤਰ੍ਹਾਂ ਨਾਲ ਕਹਿੰਦੇ, ਤੇ 200 ਬੰਬਾਂ ਦੀ ਤਿਆਰੀ ਕੀਤੀ ਗਈ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਹਿੰਦੇ ਲਾਲ ਕਿਲੇ ਧਮਾਕੇ ਦੇ ਵਿੱਚ ਜ਼ਖਮੀ ਲੋਕਾਂ ਨਾਲ ਮੁਲਾਕਾਤ ਕੀਤੀ, ਉਹਨਾਂ ਦਾ ਹਾਲ ਚਾਲ ਜਾਣਿਆ। ਬੁੱਧਵਾਰ ਨੂੰ ਦੁਪਹਿਰ 2 ਵਜੇ ਦੇ ਕਰੀਬ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭੂਟਾਨ ਤੋਂ ਵਾਪਸ ਪਰਤੇ ਸਨ ਤੇ ਉਹ ਏਅਰਪੋਰਟ ਤੋਂ ਸਿੱਧੇ ਹਸਪਤਾਲ ਗਏ ਤੇ ਧਮਾਕਿਆਂ ਨੂੰ ਲੈ ਕੇ ਹੁਣ ਤੱਕ ਨਵੇਂ ਖੁਲਾਸੇ ਹੋ ਰਹੇ ਨੇ। ਜੇਕਰ ਉਹਨਾਂ ਤੇ ਜਾਈਏ ਤਾਂ ਮੀਡੀਆ ਰਿਪੋਰਟਾਂ ਦੇ ਅਨੁਸਾਰ ਅੱਤਵਾਦੀਆਂ ਦੀ ਸਾਜ਼ਿਸ਼ 200 ਬੰਬ ਧਮਾਕੇ ਕਰਨ ਦੀ ਸੀ, ਜਿਵੇਂ 26/11 'ਚ ਹਮਲੇ ਹੋਏ ਸੀ, ਲੜੀਵਾਰ ਜਿਵੇਂ ਆਪਾਂ ਕਹਿ ਸਕਦੇ ਇੱਕ ਤਰ੍ਹਾਂ ਨਾਲ। ਦਿੱਲੀ, ਗੁੜਗਾਵਾਂ, ਫਰੀਦਾਬਾਦ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਦਿੱਲੀ 'ਚ ਲਾਲ ਕਿਲ੍ਹਾ, ਇੰਡੀਆ ਗੇਟ, ਕਲੱਬ, ਗੌਰੀ ਸ਼ੰਕਰ ਮੰਦਿਰ ਅਜਿਹੇ ਕਹਿੰਦੇ ਬਹੁਤ ਨਾਮਚੀਨ ਥਾਵਾਂ ਸੀਗੀਆਂ। ਇਸ ਤਰ੍ਹਾਂ ਉਹ ਦੇਸ਼ ਭਰ ਦੇ ਰੇਲਵੇ ਸਟੇਸ਼ਨ ਤੇ ਹੋਰ ਕੁਝ ਵੱਡੇ ਮਾਲ, ਕੁਝ ਹੋਰ ਥਾਵਾਂ ਉਹਨਾਂ ਦੇ ਨਿਸ਼ਾਨੇ ਤੇ ਸੀ, ਇਹ ਰਿਪੋਰਟਾਂ ਦੱਸ ਰਹੀਆਂ। ਕਹਿੰਦੇ ਜੀ ਸਾਜ਼ਿਸ਼ ਜਨਵਰੀ ਤੋਂ ਚੱਲ ਰਹੀ ਸੀ ਤੇ ਇਹਦੇ ਵਿੱਚ ਕਹਿੰਦੇ ਜੀ ਕਿ ਜੈਸ਼ ਏ ਮੁਹੰਮਦ ਸੰਗਠਨ ਦਾ ਹੱਥ ਹੋਣ ਦੀ ਸੰਭਾਵਨਾ ਹੈ ਕਿ ਉਹ ਇਹਦੇ ਪਿੱਛੇ ਨੇ। ਪਿਛਲੇ ਕਈ ਮਹੀਨਿਆਂ ਤੋਂ 200 ਬੰਬ ਬਣਾਉਣ ਦੀ ਤਿਆਰੀ ਕਰ ਰਹੇ ਸਨ ਕਹਿੰਦੇ। ਜਾਂਚ ਏਜੰਸੀਆਂ ਦਾ ਇਹ ਵੀ ਕਹਿਣਾ ਹੈ ਕਿ ਅੱਤਵਾਦੀਆਂ ਦਾ ਮਕਸਦ ਧਾਰਮਿਕ ਥਾਵਾਂ ਨੂੰ ਨਿਸ਼ਾਨਾ ਬਣਾਉਣਾ ਸੀ ਤਾਂ ਕਿ ਦੇਸ਼ ਦੇ ਵਿੱਚ ਫਿਰ ਕੋਈ ਦੰਗੇ ਭੜਕ ਸਕਣ। ਤੇ ਇਸ ਦੇ ਲਈ ਕਹਿੰਦੇ ਕਿ ਉਹਨਾਂ ਨੇ ਕਸ਼ਮੀਰ ਦੇ ਪੁਲਵਾਮਾ, ਸ਼ੋਪੀਆਂ ਤੇ ਅਨੰਤਨਾਗ ਦੇ ਕੁਝ ਡਾਕਟਰਾਂ ਨੂੰ ਵੀ ਚੁਣਿਆ ਤਾਂ ਕਿ ਉਹ ਬਿਨਾਂ ਰੋਕ ਟੋਕ ਕਿਤੇ ਵੀ ਜਾ ਸਕਣ। ਤੇ ਇਸ ਨੂੰ ਲੈ ਕੇ ਜਿਵੇਂ ਧਮਾਕੇ ਨਾਲ ਲੈ ਕੇ ਸੰਬੰਧਿਤ ਚਾਰ ਅਪਡੇਟ ਜਿਹੜੀਆਂ ਸਾਹਮਣੇ ਆ ਰਹੀਆਂ। ਕਾਰ ਚਲਾਉਣ ਵਾਲਾ ਅੱਤਵਾਦੀ ਡਾਕਟਰ ਕਹਿੰਦੇ ਜੀ ਉਮਰ ਦੀ ਮਾਂ ਦਾ ਡੀਐਨਏ ਕਲੈਕਟ ਕਰ ਲਿਆ ਗਿਆ। ਜਾਂਚ ਦੇ ਲਈ ਉਸ ਨੂੰ ਏਮਜ਼ ਤੇ ਫੋਰੈਂਸਿਕ ਜਾਂਚ ਦੇ ਵਿੱਚ ਭੇਜ ਦਿੱਤਾ, ਲੈਬ ਦੇ ਵਿੱਚ ਭੇਜ ਦਿੱਤਾ ਗਿਆ। ਤੇ ਵਿਸਫੋਟ 'ਚ ਸ਼ਾਮਲ ਹੁੰਡਈ 120 ਕਾਰ ਫਰੀਦਾਬਾਦ ਸਥਿਤ ਇੱਕ ਸੈਕੰਡ ਹੈਂਡ ਕਾਰ ਸ਼ੋਰੂਮ ਤੋਂ ਲਈ ਗਈ ਸੀ। ਸ਼ੋਰੂਮ ਦੇ ਮਾਲਕ ਨੂੰ ਹਿਰਾਸਤ 'ਚ ਲੈ ਲਿਆ ਗਿਆ।
ਫਰੀਦਾਬਾਦ ਦੀ ਅਲਫਲਾ ਯੂਨੀਵਰਸਿਟੀ ਦੀ ਵਾਈਸ ਚਾਂਸਲਰ, ਉਹਨਾਂ ਨੇ ਵੀ ਇਸ ਮਾਮਲੇ ਤੇ ਬਿਆਨ ਜਾਰੀ ਕਰਕੇ ਕਿਹਾ ਕਿ ਵੀ ਕੈਂਪਸ ਦੇ ਵਿੱਚ ਕੈਮੀਕਲ ਲਿਆਉਣ ਦੀ ਕੋਈ ਗੱਲ ਜਿਹੜੀ ਫੈਲਾਈ ਜਾ ਰਹੀ ਹੈ, ਉਹ ਗੱਲ ਬਿਲਕੁਲ ਗਲਤ ਹੈ। ਸਾਡਾ ਇਹਨਾਂ ਨਾਲ ਤਾਲੁਕਾਤ ਸਿਰਫ ਇਹਨਾਂ ਦੇ ਅਧਿਆਪਨ ਖੇਤਰ ਤੱਕ ਦਾ ਸੀ, ਉਹ ਤੋਂ ਬਿਨਾਂ ਸਾਨੂੰ ਨਹੀਂ ਪਤਾ ਇਹਨਾਂ ਦੇ ਕੀ ਕੰਮ ਨੇ। ਘਟਨਾ ਵਾਲੀ ਜਗ੍ਹਾ ਤੋਂ ਕਰੀਬ 40 ਸੈਂਪਲ ਕਲੈਕਟ ਕੀਤੇ ਗਏ ਨੇ। ਸ਼ੁਰੂਆਤੀ ਜਾਂਚ 'ਚ ਇਹ ਵੀ ਪਤਾ ਲੱਗਿਆ ਕਿ ਇੱਕ ਸੈਂਪਲ ਵਿੱਚ ਅਮੋਨੀਆ ਨਾਈਟ੍ਰੇਟ ਹੋਣ ਦੀ ਵੀ ਸੰਭਾਵਨਾ ਹੈ। ਸੋ ਕਾਰ ਦਾ ਧਮਾਕਾ ਸੁਸਾਈਡ ਕਾਰ ਬੰਬਰ ਵਰਗਾ ਕਹਿੰਦੇ ਹਮਲਾ ਨਹੀਂ ਸੀਗਾ ਇਹ, ਜਦੋਂ ਕਿ ਕਾਰ ਚਲਾਉਣ ਵਾਲਾ ਬੰਦਾ ਵੀ ਵਿੱਚ ਹੀ ਮਾਰਿਆ ਗਿਆ। ਇਸੇ ਲਈ ਕਹਿੰਦੇ ਕਿ ਉਹ ਟੈਸਟ ਕੀਤਾ ਜਾ ਰਿਹਾ। ਸੂਤਰਾਂ ਦੇ ਅਨੁਸਾਰ ਕਾਰ ਨੇ ਕਿਸੇ ਟਾਰਗੇਟ ਨੂੰ ਟੱਕਰ ਨਹੀਂ ਮਾਰੀ, ਨਾ ਕਿਸੇ ਬਿਲਡਿੰਗ 'ਚ ਦਾਖਲ ਹੋਈ, ਯਾਨੀ ਕਿ ਇਹ ਸੁਸਾਈਡ ਕਾਰ ਬੰਬਿੰਗ ਵਰਗਾ ਹਮਲਾ ਨਹੀਂ ਸੀ। ਉਮਰ ਵਿਸਫੋਟ 'ਚ ਮਾਰਿਆ ਜਾ ਚੁੱਕਾ ਹੈ। ਪੁਲਿਸ ਨੇ ਉਸ ਦੀ ਮਾਂ ਦਾ ਡੀਐਨਏ ਸੈਂਪਲ ਲੈ ਲਿਆ ਤਾਂ ਕਿ ਧਮਾਕੇ ਦੇ ਜਿਹੜੇ ਉਹ ਮਿਲਣ ਉਸ ਥਾਂ ਦੇ ਉੱਤੋਂ, ਉਹ ਲਾਸ਼ਾਂ ਦੀਆਂ ਵਿੱਚੋਂ ਟੁਕੜਿਆਂ 'ਚੋਂ ਉਹਦਾ ਮਿਲਾਨ ਕੀਤਾ ਜਾ ਸਕੇ। ਲਾਲ ਕਿਲ੍ਹਾ ਮੈਟਰੋ ਸਟੇਸ਼ਨ ਦੇ ਗੇਟ ਨੰਬਰ 1 ਦੇ ਕੋਲ ਸੋਮਵਾਰ ਸ਼ਾਮ ਨੂੰ 6:52 ਦੇ ਉੱਤੇ ਇੱਕ ਚਿੱਟੇ ਰੰਗ ਦੀ i20 ਕਾਰ ਦੇ ਵਿੱਚ ਧਮਾਕਾ ਹੋਇਆ ਸੀ। ਇਸ ਦੇ ਵਿੱਚ 12 ਲੋਕਾਂ ਦੀ ਮੌਤ ਹੋਈ ਸੀ ਤੇ ਇਸ ਤੋਂ ਬਾਅਦ ਮਤਲਬ ਕਿ ਹੁਣ ਇਹ ਤੱਥ ਨਵੇਂ ਉੱਭਰ ਕੇ ਸਾਹਮਣੇ ਆ ਰਹੇ ਨੇ, ਜਿਹਦੇ ਹਵਾਲੇ ਨਾਲ ਆਪਾਂ ਗੱਲ ਕਰ ਰਹੇ ਹਾਂ। ਇਹੀ ਨਹੀਂ ਗਾ, ਜਾਂਚ ਏਜੰਸੀਆਂ ਉਸ ਸੰਬੰਧਿਤ ਯੂਨੀਵਰਸਿਟੀ ਪਹੁੰਚ ਗਈਆਂ ਨੇ। ਅਲਫਲਾ ਯੂਨੀਵਰਸਿਟੀ ਫਰੀਦਾਬਾਦ, ਉੱਥੇ ਕਹਿੰਦੇ ਕਿ ਬਕਾਇਦਾ ਤੌਰ ਤੇ ਪੁਲਿਸ ਦੀਆਂ ਟੁਕੜੀਆਂ ਪਹੁੰਚ ਗਏ ਨੇ। ਵਾਈਸ ਚਾਂਸਲਰ ਨੇ ਸਫਾਈ ਦਿੱਤੀ ਹੈ ਕਿ ਡਿਊਟੀ ਤੋਂ ਇਲਾਵਾ ਡਾਕਟਰਾਂ ਨਾਲ ਸਾਡਾ ਕੋਈ ਸੰਬੰਧ ਨਹੀਂ ਸੀ ਤੇ ਮੌਲਵੀ ਨੂੰ ਇੱਕ ਨੂੰ ਗ੍ਰਿਫਤਾਰ ਕੀਤਾ ਗਿਆ। ਦਿੱਲੀ ਦੇ ਵਿੱਚ ਧਮਾਕਿਆਂ ਦੇ ਮਾਮਲੇ 'ਚ ਫਰੀਦਾਬਾਦ ਤੋਂ ਮਿਲੇ 2900, ਮਤਲਬ ਲਗਭਗ 3000 ਕਿਲੋ ਵਿਸਫੋਟਕ। ਕਹਿੰਦੇ ਉਹ ਜਿਹੜੇ ਕਮਰਾ ਲਿਆ ਗਿਆ ਸੀ, ਜਿਹੜੀ ਥਾਂ ਲਈ ਗਈ ਸੀ ਰਹਿਣ ਲਈ, ਉਹ ਇਸ ਤਰੀਕੇ ਤਾਰ ਦੀ ਥਾਂ ਸੀ ਕਿ ਇੱਕ ਅੰਦਰੋਂ ਰਸਤਾ ਸੀਗਾ, ਇੱਕ ਬਾਹਰੋਂ ਵੀ ਸੀਗਾ। ਤੇ ਕਹਿੰਦੇ ਵੈਸੇ ਰੂਟੀਨ 'ਚ ਅੰਦਰੋਂ ਆਉਂਦੇ ਜਾਂਦੇ ਸੀ, ਪਰ ਜਿੱਦਣ ਉਹ ਬੋਰੀਆਂ ਬੋਰੀਆਂ ਰੱਖੇ ਉਦਣ ਬਾਹਰੋਂ ਰੱਖੇ ਗਏ ਤੇ ਇਹ ਕਹਿ ਕੇ ਰੱਖੀਆਂ ਕਿ ਖਾਦ ਹੈ ਤੇ ਅਸੀਂ ਛੇਤੀ ਉਹ ਖਾਦ ਲੈ ਜਾਣੀ ਹੈ। ਮਤਲਬ ਹੈ 2900 ਕਿਲੋ ਵਿਸਫੋਟ ਦੇ ਤਾਰ ਕਹਿੰਦੇ ਆਪਸ ਜੁੜੇ ਹੋਏ ਨੇ। ਦੋਵਾਂ ਵਿੱਚ ਇੱਕ ਹੀ ਗੱਲ ਕਾਮਨ ਹੈ, ਉਹ ਇਹ ਹੈ ਕਿ ਫਰੀਦਾਬਾਦ ਦੀ ਅਲਫਲਾ ਯੂਨੀਵਰਸਿਟੀ, ਇਸ ਯੂਨੀਵਰਸਿਟੀ ਦੇ ਡਾਕਟਰ ਨੂੰ ਵਿਸਫੋਟ ਦੇ ਵਿੱਚ ਜਮ੍ਹਾਂ ਕੀਤੀ ਗਈ ਸਮੱਗਰੀ ਨੂੰ ਲੈ ਕੇ ਗ੍ਰਿਫਤਾਰ ਕੀਤਾ ਗਿਆ, ਜਦੋਂ ਕਿ ਇੱਥੇ ਪੜ੍ਹਾਉਣ ਵਾਲੇ ਮੁਹੰਮਦ ਉਮਰ ਨਬੀ ਨੇ i20 ਕਾਰ ਦੇ ਵਿੱਚ ਵਿਸਫੋਟ ਦੇ ਨਾਲ ਖੁਦ ਨੂੰ ਉਡਾ ਲਿਆ। ਸੋ ਇਸ ਲਈ ਯੂਨੀਵਰਸਿਟੀ ਦਾ ਕਨੈਕਸ਼ਨ ਜੁੜਿਆ। ਇੱਕ ਪਾਸੇ ਜਿਹੜੀ ਉਹ ਬਰਾਮਦਗੀ ਹੈ, ਉਹ ਵੀ ਯੂਨੀਵਰਸਿਟੀ ਨਾਲ ਸੰਬੰਧਿਤ ਇੱਕ ਉਹਦੀ ਹੈ ਤੇ ਪ੍ਰੋਫੈਸਰ ਦੀ, ਤੇ ਇੱਧਰ ਵੀ ਇੱਕ ਇਹ ਕਾਰਵਾਈ ਉਹਦੇ ਵਿੱਚ ਹੈ। ਇਸ ਹਵਾਲੇ ਨਾਲ ਵੀ ਜਾਂਚ ਨਵੇਂ ਸਿਰੇ ਤੋਂ ਹੋ ਰਹੀ ਹੈ। ਹੁਣ ਇਹਦਾ ਕਨੈਕਸ਼ਨ ਜਿਹੜਾ ਕਿਹਾ ਜਾ ਰਿਹਾ ਕਿ ਪਾਕ ਹੈਂਡਲਸ ਤੋਂ ਆਪਰੇਟ ਕੀਤਾ ਜਾ ਰਿਹਾ ਸੀਗਾ, ਡਾਕਟਰ ਆਦਿਲ ਨੂੰ, ਉਹ ਪੋਸਟਰ ਲਾਉਣ ਵਾਲਾ ਜਿਹੜਾ ਮਾਮਲਾ ਸੀਗਾ ਉਹਦੇ ਵਿੱਚ। ਸੋ ਇਸ ਨੂੰ ਲੈ ਕੇ ਕਿ ਜੇ ਉਹ ਉੱਥੋਂ ਹੈਂਡਲ ਹੋ ਰਿਹਾ ਤਾਂ ਕੀ ਇਹ ਸਾਰੀ ਘਟਨਾ ਪਿੱਛੇ ਵਿਦੇਸ਼ੀ ਤਾਕਤ ਹੈ, ਗੁਆਂਢੀ ਮੁਲਕ ਦੀ ਤਾਕਤ ਹੈ? ਤੇ ਜੇ ਉਹ ਤਾਕਤ ਹੈ ਤਾਂ ਫਿਰ ਜਿਹੜੀ ਕੇਂਦਰ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਮਿਸ਼ਨ ਸੰਧੂਰ ਜਾਰੀ ਹੈ, ਤੇ ਕੀ ਇਹ ਫਿਰ ਉਸੇ ਤਰ੍ਹਾਂ ਮਤਲਬ ਜਿਵੇਂ ਪੁਲਵਾਮਾ ਹਮਲਾ, ਪਹਿਲਗਾਮ ਹਮਲਾ ਹੈ, ਫਿਰ ਉਹ ਤੋਂ ਬਦਲੇ ਵਜੋਂ ਇਹ ਕਾਰਵਾਈਆਂ ਜਿਹੜੀਆਂ ਹੁੰਦੀਆਂ ਹੈ ਨਾ, ਮਿਸ਼ਨ ਸੰਧੂਰ ਹੋਇਆ, ਕੀ ਇਹ ਬਦਲਾ ਦਰ ਬਦਲਾ ਚੱਲ ਰਿਹਾ? ਕੀ ਆਉਂਦੇ ਦਿਨਾਂ ਦੇ ਵਿੱਚ ਹੋਰ ਕੋਈ 26 ਜਨਵਰੀ ਨੇੜੇ ਆ ਰਹੀ ਹੈ, ਉਸ ਨੂੰ ਲੈ ਕੇ ਜਾਂ 26/11 ਵਰਗੇ ਧਮਾਕਿਆਂ ਨੂੰ ਲੈ ਕੇ ਕੋਈ ਹੋਰ ਰਣਨੀਤੀ ਹੈ? ਜਾਂ ਫਿਰ ਜੇਕਰ ਇਹ ਉਧਰੋਂ ਅੱਤਵਾਦੀ ਹਮਲਾ ਹੋਇਆ ਤਾਂ ਕੀ ਫਿਰ ਉਹਦਾ ਮੂੰਹ ਤੋੜਵਾਂ ਜਵਾਬ ਦੇਣ ਦੇ ਲਈ ਉਧਰ ਕੋਈ ਫੌਜੀ ਕਾਰਵਾਈ ਹੋਏਗੀ? ਇਸ ਨੂੰ ਲੈ ਕੇ ਵੀ ਲੋਕਾਂ ਦੇ ਮਨਾਂ 'ਚ ਕਈ ਸਵਾਲ ਨੇ। ਦਿੱਲੀ ਦਾ ਉਹ ਖੇਤਰ ਸੀਲ ਹੈ, ਲਾਲ ਕਿਲ੍ਹਾ ਬੰਦ ਕਰ ਦਿੱਤਾ ਗਿਆ, ਰੇਲਵੇ ਸਟੇਸ਼ਨਾਂ ਤੇ, ਬੱਸ ਅੱਡਿਆਂ ਦੇ ਉੱਤੇ ਸੁਰੱਖਿਆ ਵਧਾ ਦਿੱਤੀ ਗਈ ਹੈ। ਅੰਤਰਰਾਸ਼ਟਰੀ ਏਅਰਪੋਰਟ ਜਿਹੜਾ ਦਿੱਲੀ ਵਾਲਾ, ਉਹਦੇ ਉੱਤੇ ਬਕਾਇਦਾ ਨਾਰਮਲ ਚੈਕਿੰਗ ਤੋਂ ਬਾਅਦ ਜਦੋਂ ਤੁਸੀਂ ਬੋਰਡਿੰਗ ਪਾਸ ਵਗੈਰਾ ਲੈ ਕੇ ਐਨ ਫਲਾਈਟ 'ਚ ਬੈਠਣ ਲਈ ਤਿਆਰ ਹੁੰਦੇ ਹੋ, ਉੱਥੇ ਵੀ ਹੁਣ ਦੁਬਾਰਾ ਚੈਕਿੰਗ ਹੁੰਦੀ ਹੈ। ਸੋ ਦੋਹਰੀ ਚੈਕਿੰਗ ਵੀ ਸ਼ੁਰੂ ਕਰ ਦਿੱਤੀ ਗਈ। ਇਸ ਲਈ ਇਹ ਪਹਿਲੂ ਬਹੁਤ ਅਹਿਮ ਹੈ। ਸੋ ਅਜੇ ਇਹਦੇ ਵਿੱਚ ਹੋਰ ਕਈ ਤੱਥ ਸਾਹਮਣੇ ਆਉਣ ਦੀ ਸੰਭਾਵਨਾ ਬਣੀ ਹੋਈ ਹੈ। ਤਰਨਤਾਰਨ ਤਿਕੋਣੇ ਮੁਕਾਬਲੇ 'ਚ ਫਸ ਗਿਆ ਹੈ। ਦੋ ਬੀਬੀਆਂ ਸਣੇ 15 ਉਮੀਦਵਾਰ ਉੱਥੇ ਮੈਦਾਨ 'ਚ ਸੀ ਤੇ 15 ਉਮੀਦਵਾਰਾਂ ਦਾ ਰਾਜਨੀਤਿਕ ਭਵਿੱਖ, ਵਿਧਾਇਕ ਬਣਨ ਦੀ ਇੱਛਾ ਵਾਲਾ VOTING ਭਵਿੱਖ EVM 'ਚ ਕੈਦ ਹੈ। ਤੇ ਦਿਨ ਕੀ 13 ਤਰੀਕ ਰਹਿ ਗਈ, ਅੱਜ 12 ਲੰਘ ਗਈ, 14 ਨੂੰ ਨਤੀਜੇ ਆ ਜਾਣੇ ਨੇ, ਉਸ ਦਿਨ ਪਤਾ ਲੱਗ ਜਾਣਾ। ਪਰ ਜਿਸ ਤਰ੍ਹਾਂ ਉੱਥੇ 61%, 60.95%, ਵੈਸੇ ਹੋ ਸਕਦਾ ਕਿ ਗਿਣਤੀ ਦਾ ਕੁਝ ਅਪਡੇਟ ਆ ਜਾਵੇ ਹੋਰ, 61% ਦੀ VOTING ਪੋਲ ਹੋਈ ਤੇ ਉਸ 61% ਦੇ ਹਵਾਲੇ ਨਾਲ ਇਹ ਵੀ ਹੈ ਕਿ ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਨਹੀਂ ਹੈ। ਪਿਛਲੀ ਵਾਰ ਨਾਲੋਂ ਲਗਾਤਾਰ ਵੋਟ ਘਟੀ ਹੈ। 2022 ਦੇ ਵਿੱਚ 66% ਦੀ ਵੋਟ ਪੋਲ ਹੋਈ ਸੀ ਇਸੇ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਿੱਚ, ਪਰ ਉਸ ਸਮੇਂ ਹੁੰਦਾ ਕਿ ਸਰਕਾਰ ਬਣਨੀ ਹੁੰਦੀ, ਇਸ ਸੀਟ ਜਿੱਤਣ ਹਾਰਨ ਨਾਲ ਸਰਕਾਰ ਤੇ ਕੋਈ ਫਰਕ ਨਹੀਂ ਸੀਗਾ। ਪਰ ਜੇਕਰ ਉਹ ਤੋਂ ਪਿਛਾਂ ਨੂੰ ਵੀ ਦੇਖੀਏ ਤਾਂ ਐਵਰੇਜ ਇੱਥੇ 62, 63, 64% ਦੀ ਵੋਟ ਪੋਲ ਹੁੰਦੀ ਰਹੀ ਹੈ। ਫਿਰ ਇਸ ਵਾਰ 61 ਵੀ ਹੋਈ ਹੈ, ਜੇ ਹੋ ਸਕਦਾ 62 ਤੱਕ ਚਲੀ ਜਾਵੇ, ਪਰ ਜਿਹੜਾ 63, 64, 65 ਤੱਕ ਜਾਂਦੀ ਰਹੀ ਐਵਰੇਜ, ਉਹ ਤੋਂ ਘੱਟ ਹੈ। ਸੋ ਕੀ ਘੱਟ ਵੋਟ ਦਾ ਮਤਲਬ ਮੰਨਿਆ ਜਾਵੇ ਕਿ ਸਰਕਾਰ ਦੇ ਖਿਲਾਫ ਉਹੋ ਜਿਹਾ ਰੋਸ ਤਾਂ ਨਹੀਂ ਬਣ ਪਿਆ, ਜਾਂ ਲੋਕਾਂ ਨੇ ਇਸ ਨੂੰ ਇਸ ਲਈ ਨਹੀਂ ਲਿਆ ਕਿ ਠੀਕ ਹੈ, ਇਹਦੇ ਜਿੱਤ ਹਾਰ ਨਾਲ ਕੋਈ ਫਰਕ ਪੈਣਾ? ਪਰ ਉਹਦੇ ਬਾਵਜੂਦ ਬੇਸ਼ੱਕ 15 ਉਮੀਦਵਾਰ ਸੀ, ਪਰ 5 ਉਮੀਦਵਾਰਾਂ ਦੀ ਚਰਚਾ ਸਭ ਤੋਂ ਵੱਧ ਸੀ। ਸੱਤਾਧਾਰੀ ਧਿਰ ਦਾ ਉਮੀਦਵਾਰ, ਕੇਂਦਰ ਸਰਕਾਰ ਵੱਲੋਂ ਜੇ ਆਪਾਂ ਦੇਖੀਏ ਕੇਂਦਰੀ ਧਿਰ ਦਾ ਨੁਮਾਇੰਦਾ ਬੀਜੇਪੀ ਦਾ, ਤੇ ਪੰਜਾਬ 'ਚ ਵਿਰੋਧੀ ਧਿਰ ਦਾ ਨੁਮਾਇੰਦਾ ਕਾਂਗਰਸ ਦਾ, ਤੇ ਸ਼੍ਰੋਮਣੀ akali dal ਬਾਦਲ ਧਿਰ ਦੇ ਬੀਬੀ ਹੋਰੀ, ਤੇ ਇਸੇ ਤਰ੍ਹਾਂ ਪੁਨਰ ਸੁਰਜੀਤ akali dal, ਵਾਰਸ ਪੰਜਾਬ ਦੇ akali dal, ਹੋਰ ਪੰਥਕ ਧਿਰਾਂ, ਹੋਰ ਪੰਥਕ ਰਾਜਨੀਤਿਕ ਸੰਗਠਨ, ਉਹਨਾਂ ਸਾਰਿਆਂ ਵੱਲੋਂ ਸਾਂਝਾ ਉਮੀਦਵਾਰ। ਸੋ ਇਸ ਤਰ੍ਹਾਂ ਪੰਜ ਉਮੀਦਵਾਰ ਚਰਚਾ ਸੀ। ਹੁਣ ਇਹ ਜਿਮਨੀ ਚੋਣ ਹੈ ਤੇ ਜਿਮਨੀ ਚੋਣ ਦੇ ਵਿੱਚ ਸਭ ਤੋਂ ਵੱਧ ਜੇਕਰ ਕਿਸੇ ਨੂੰ ਮੈਨੇਜ ਕਰਨ ਦਾ ਮੌਕਾ ਮਿਲਦਾ, ਉਹ ਸਰਕਾਰ ਨੂੰ ਮਿਲਦਾ, ਕਿਉਂਕਿ ਸਰਕਾਰ ਕੋਲ ਤੰਤਰ ਵੀ ਹੈ, ਜੰਤਰ ਵੀ ਹੈ, ਉਹ ਫਾਰਮੂਲਾ ਮਨੀਸ਼ ਸਿਸੋਦੀਆ ਵਾਲਾ ਸਾਮ ਦਾਮ ਦੰਡ ਭੇਦ, ਲੜਾਈ ਝਗੜਾ ਜੋ ਵੀ ਕਰਨਾ ਪਵੇ, ਉਹ ਸਾਰਾ ਕੁਝ ਹੈ। ਜਿੱਥੇ ਉਹਦੀ ਵਰਤੋਂ ਹੁੰਦੀ ਹੈ, ਉੱਥੇ ਸਾਰੀ ਸਰਕਾਰ ਉਸ ਹਲਕੇ 'ਚ ਜਾ ਕੇ ਬੈਠ ਜਾਂਦੀ ਹੈ। ਕੀ ਮੁੱਖ ਮੰਤਰੀ ਤੇ ਕੀ ਦਿੱਲੀ ਵਾਲੇ ਤੇ ਕੀ ਪੰਜਾਬ ਦੇ ਕੈਬਨਿਟ ਮੰਤਰੀ ਤੇ ਕੀ ਆਮ ਆਦਮੀ ਪਾਰਟੀ ਦੇ ਐਮਐਲਏ, ਉਹਨਾਂ ਲਈ ਹੋਰ ਕੋਈ ਮਸਲਾ ਮਸਲਾ ਨਹੀਂ ਹੈ। ਦਿੱਲੀ ਨੂੰ ਬਿਜਲੀ ਵਾਲੇ ਮਸਲੇ ਤੇ ਜਵਾਬ ਦੇ ਪਾਉਣਾ ਕਿ ਨਹੀਂ ਦੇ ਪਾਉਣਾ, ਅੱਗੇ ਹੁੰਦਾ ਲੇਟ ਹੁੰਦਾ ਬਿਜਲੀ ਸੋਧ ਬਿੱਲ ਦੇ ਮਾਮਲੇ ਤੇ, ਛੱਡ ਦਿਓ, ਹੈ ਨਾ। ਕੇਂਦਰ ਸਾਡੇ ਫੰਡ ਰੋਕ ਕੇ ਬੈਠਾ ਅਦਾਇਗੀ ਕਰਦਾ ਨਹੀਂ ਕਰਦਾ, ਛੱਡ ਦਿਓ। ਅੱਛਾ, ਯੂਨੀਵਰਸਿਟੀ ਨੂੰ ਕਬਜ਼ਾਉਣ ਤੇ ਆ ਗਿਆ, ਲੜ ਰਹੇ ਨੇ ਵਿਦਿਆਰਥੀ, ਲੜ ਰਹੇ ਨੇ ਕਿਸਾਨ ਜਥੇਬੰਦੀਆਂ, ਲੜ ਰਹੇ ਨੇ ਆਮ ਸੰਗਠਨ, ਲੜ ਰਹੇ ਨੇ ਮਾਪੇ ਤੇ ਲੋਕ, ਆਪਾਂ ਛੱਡ ਦਿਓ, ਆਪਣੇ ਲਈ ਤਰਨ ਤਾਰਨ ਜ਼ਰੂਰੀ ਹੈ। ਸੋ ਇਸ ਲਈ ਸਾਰੀ ਸਰਕਾਰ ਤਰਨ ਤਾਰਨ ਸੀ। ਇਹਦਾ ਮਤਲਬ ਜੇ ਸਰਕਾਰ ਇੱਕ ਪਲ ਲਈ ਵੀ ਸੱਜੇ ਖੱਬੇ ਨਹੀਂ ਹੋ ਰਹੀ, ਕੀ ਚੋਣ ਫਸੀ ਹੋਈ ਹੈ? ਕੀ ਉਹਨਾਂ ਨੂੰ ਡਰ ਲੱਗਦਾ ਸੀ? ਕੀ ਉਹਨਾਂ ਨੂੰ ਕੋਈ ਫਿਕਰ ਸੀ? ਇਹ ਸਾਰੇ ਬਾਵਜੂਦ ਇੱਕ ਪਾਸੇ ਸਰਕਾਰੀ ਤਾਕਤ, ਦੂਏ ਪਾਸੇ ਡਰ ਖੌਫ ਤੇ ਉੱਥੇ ਹਾਜ਼ਰ ਨਾਜ਼ਰ, ਉਹਦੇ ਬਾਵਜੂਦ ਵੀ ਤੁਸੀਂ ਸੱਤਾਧਾਰੀ ਧਿਰ ਨੂੰ, ਆਮ ਆਦਮੀ ਪਾਰਟੀ ਦੀ ਰਾਜਨੀਤਿਕ ਜਮਾਤ ਨੂੰ ਇਸ ਜਿਮਨੀ ਚੋਣ ਦੇ ਵਿੱਚੋਂ ਬਾਹਰ ਰੱਖ ਕੇ ਨਹੀਂ ਦੇਖ ਸਕਦੇ। ਉਹਦਾ ਐਜ ਰਹੂਗਾ ਕਿਉਂਕਿ ਇਹ ਜਿਮਨੀ ਚੋਣ ਹੈ। ਹੁਣ ਉਸ ਐਜ ਨੂੰ ਉਹ ਜਿੱਤ 'ਚ ਬਦਲ ਪਾਉਂਦੇ ਆ ਕਿ ਨਹੀਂ, ਸਵਾਲ ਇਹ ਹੈ। ਉਹ ਸਾਰੇ ਜੰਤਰ ਤੰਤਰ ਵਰਤ ਕੇ, ਆਪਣੇ ਸਰਕਾਰੀ ਤਾਕਤ ਵਰਤ ਕੇ ਲੋਕਾਂ ਦੇ ਮਨਾਂ 'ਚ ਜਚਾ ਕੇ, ਦੇਖੋ ਕੰਮ ਤਾਂ ਤੁਹਾਡੇ ਸਰਕਾਰ 'ਚ ਹੋਣੇ ਆ, ਸਾਲ ਸਵਾ ਸਾਲ ਅਜੇ ਹੈਗਾ, ਐਵੇਂ ਨਾ ਕੋਈ ਗਲਤ ਫੈਸਲਾ ਲੈ ਲਓ, ਇਹ ਤਰੀਕੇ ਨਾਲ ਜਚਾ ਕੇ ਉਹੀ ਜਿਹਾ ਬੰਦਾ ਦੂਈ ਪਾਰਟੀ 'ਚੋਂ ਪੱਟ ਕੇ ਲਿਆ ਕੇ ਜਿਹਦੇ ਕੋਲ ਆਪਣਾ ਮਾੜਾ ਮੋਟਾ ਵੋਟ ਬੈਂਕ ਹੋਵੇ, ਹਲਕੇ 'ਚ ਪਹੁੰਚ ਅਪਰੋਚ ਹੋਵੇ, ਸਾਰੇ ਜੁਗਾੜ ਕਰਕੇ ਐਜ ਨੂੰ ਉਹ ਕੀ ਜਿੱਤ 'ਚ ਬਦਲ ਪਾਉਣਗੇ? ਚੁਣੌਤੀ ਹੈ। ਚੁਣੌਤੀ ਕਿਉਂ ਹੈ? ਉਹਦੇ ਸਾਹਮਣੇ ਦੋ ਉਮੀਦਵਾਰ ਚੁਣੌਤੀ ਨੇ। ਇੱਕ ਪਾਸੇ ਪੰਥਕ ਧਿਰ ਵਜੋਂ ਉਮੀਦਵਾਰ, ਦੂਜੇ ਪਾਸੇ ਆਪਣੇ ਆਪ ਨੂੰ ਪੰਥਕ ਤੇ ਖੇਤਰੀ ਰੂਪ ਦੇ ਵਿੱਚ ਮੁੜ ਉਭਾਰਨ ਦੀ ਜਦੋਜਹਿਦ ਕਰ ਰਿਹਾ ਸ਼੍ਰੋਮਣੀ akali dal ਦਾ ਉਮੀਦਵਾਰ। ਇੱਕ ਪਾਸੇ ਮਨਦੀਪ ਸਿੰਘ ਹੈ, ਦੂਜੇ ਪਾਸੇ ਬੀਬੀ ਹੋਰੀ ਨੇ। ਇਸ ਚੋਣ ਦੇ ਦਰਮਿਆਨ ਜੇਕਰ ਕੋਈ ਧਿਰ ਨੇ ਸਭ ਤੋਂ ਵੱਧ ਮਿਹਨਤ ਕੀਤੀ ਆ ਤਾਂ ਉਹ ਸ਼੍ਰੋਮਣੀ akali dal ਬਾਦਲ ਧਿਰ ਨੇ ਜਾਂ ਖੁਦ ਸੁਖਬੀਰ ਸਿੰਘ ਬਾਦਲ ਨੇ ਬੜੀ ਜਦੋਜਹਿਦ ਕੀਤੀ। ਸਾਰਾ ਢੰਗ ਤਰੀਕਾ ਸ਼ਾਇਦ ਉਸੇ ਦਾ ਨਤੀਜਾ ਵੀ ਸੀ ਕਿ ਚੋਣ ਕਮਿਸ਼ਨ ਕੋਲ ਸ਼ਿਕਾਇਤਾਂ ਵੀ ਜਾਂਦੀਆਂ, ਪੁਲਿਸ ਅਧਿਕਾਰੀ ਖਿਲਾਫ ਕਾਰਵਾਈ ਦਾ ਹਵਾਲਾ ਆਉਂਦਾ ਹੈ, ਉਹਨੂੰ ਸਵਾਲ ਵੀ ਉੱਠਦੇ ਨੇ ਕਿ ਕੀ ਲੋੜ ਸੀ ਕਾਰਵਾਈ ਦੀ ਜਾਂ ਨਹੀਂ, ਪਰ ਕੁਝ ਸਰਪੰਚਾਂ ਪੰਚਾਂ ਨੂੰ ਅਗਵਾ ਕਰਨ ਦਾ ਹਵਾਲਾ ਆਉਂਦਾ ਹੈ, akali dal ਲਗਾਤਾਰ ਸ਼ਿਕਾਇਤਾਂ ਕਰਦਾ ਹੈ ਤੇ ਉਧਰ ਧਰਾਤਲ ਤੇ ਬਹੁਤ ਕੰਮ ਕਰਦਾ। ਮਤਲਬ ਇੱਕ ਪਿੰਡ ਤਾਂ ਅਜਿਹਾ ਨਿਕਲਿਆ ਜਿਹਨੇ ਬੂਥ ਹੀ ਨਹੀਂ ਲਾਇਆ ਕਿਸੇ ਹੋਰ ਦਾ, ਇਕੱਲੇ akali dal ਬਾਦਲ ਦਾ ਬੂਥ ਲਾਇਆ।
ਜਦੋਂ ਕਿ ਉਹ ਕਹਿੰਦੇ ਪਿਛਲੀ ਵਾਰ ਅਸੀਂ ਸਾਰੀਆਂ ਵੋਟਾਂ ਪਿੰਡ ਨੇ ਅੰਮ੍ਰਿਤਪਾਲ ਨੂੰ ਪਾਈਆਂ ਸੀ, ਐਤਕੀਂ ਸਾਰੇ ਪਿੰਡ ਨੇ ਫੈਸਲਾ ਕੀਤਾ ਸੀ ਵੋਟਾਂ akali dal ਬਾਦਲ ਨੂੰ ਪਾਉਣੀਆਂ। ਹੁਣ ਇੱਕ ਪਿੰਡ ਨੇ ਤਾਂ ਪਾਤੀਆਂ, ਪਰ ਕੀ ਸਾਰੇ ਹਲਕੇ 'ਚ ਇੰਨੀ ਵੋਟ ਪਊਗੀ akali dal ਬਾਦਲ ਨੂੰ ਕਿ ਉਹ ਜਿੱਤ ਵਾਲੀ ਪੋਜੀਸ਼ਨ 'ਚ ਆ ਜਾਵੇ? ਪਰ ਮੁਕਾਬਲੇ 'ਚ ਹੈ। ਹੁਣ ਜਿੱਥੇ ਇਹ ਦੋ ਧਿਰਾਂ ਨੇ, ਉੱਥੇ ਤੀਜੀ ਧਿਰ ਤੋਂ ਇਹਨਾਂ ਦੋਵਾਂ ਧਿਰਾਂ ਨੂੰ ਵੀ ਤੇ ਬਾਕੀ ਸਾਰਿਆਂ ਨੂੰ ਵੀ, ਮਤਲਬ ਜੇ 15 ਉਮੀਦਵਾਰ ਨੇ ਤਾਂ 14 ਦੇ 14 ਉਮੀਦਵਾਰ ਨੂੰ ਡਰ ਲੱਗਦਾ। ਉਹ 'ਚੋਂ ਖਾਸ ਕਰਕੇ ਜਿਹੜਾ ਪੰਜਾਂ 'ਚ ਮੁਕਾਬਲਾ ਮੰਨਿਆ ਜਾ ਰਿਹਾ ਸੀ, ਉਹਦੇ ਵਿੱਚੋਂ ਇਹਨਾਂ ਚਾਰ ਨੂੰ ਤਾਂ ਬਿਲਕੁਲ ਬਿਲਕੁਲ ਜੀ, ਮੈਂ ਗੱਲ ਮਨਦੀਪ ਸਿੰਘ ਹੋਰਾਂ ਦੀ ਕਰ ਰਿਹਾ। ਉਹ ਬੰਦੇ ਨੇ ਜਿੱਦਣ ਯੂਨੀਵਰਸਿਟੀ ਦੇ ਵਿੱਚ ਧਰਨਾ ਸੀ, ਵੋਟਾਂ ਤੋਂ ਇੱਕ ਦਿਨ ਪਹਿਲਾਂ, ਮਤਲਬ ਤੁਸੀਂ ਇਹ ਦੇਖੋ ਕਿ ਜੇ ਵੋਟਾਂ ਪੈਣੀਆਂ ਨੇ ਜਿਸ ਦਿਨ, ਉਹ ਤੋਂ ਇੱਕ ਦਿਨ ਪਹਿਲਾਂ 10 ਤਰੀਕ ਨੂੰ ਜੇ ਮਤਲਬ ਵੋਟ ਪੋਲ ਹੋ ਰਹੀ ਹੈ, 11 ਨੂੰ ਜੇ ਵੋਟ ਪੋਲ ਹੋ ਰਹੀ ਆ ਤੇ 10 ਤਰੀਕ ਨੂੰ ਧਰਨਾ ਹੈ ਪੰਜਾਬ ਯੂਨੀਵਰਸਿਟੀ ਦੇ ਵਿੱਚ, ਤੇ ਉਹ ਉੱਥੇ ਆ ਰਿਹਾ, ਤੇ ਉਹਦਾ ਇਹ ਪਲੱਸ ਪੁਆਇੰਟ ਵੀ ਜਾਂਦਾ ਤੇ ਪਰ ਹਲਕਾ ਛੱਡਣਾ ਰਾਜਨੀਤਿਕ ਤੌਰ ਤੇ ਫਿਕਰ ਵੀ ਪੈਦਾ ਕਰਦਾ। ਸੋ ਉਹਦੀ ਇਹ ਬੇਬਾਕੀ ਜਾਂ ਇਹ ਬੇਫਿਕਰੀ ਉਸ ਨੂੰ ਕਿੰਨਾ ਫਾਇਦਾ ਦਿੰਦੀ ਹੈ ਤੇ ਸਾਰੀਆਂ ਪੰਥਕ ਧਿਰਾਂ ਕਿੰਨਾ ਇਕੱਠੀਆਂ ਹੋ ਕੇ ਲੜੀ। ਸੋ ਇਸ ਲਈ ਉਹ ਤੋਂ ਫਿਕਰ 'ਚ ਸਰਕਾਰ ਵੀ ਹੈ, ਉਹ ਤੋਂ ਫਿਕਰ 'ਚ akali dal ਬਾਦਲ ਧਿਰ ਵੀ ਹੈ ਤੇ ਬਾਕੀ ਰਾਜਨੀਤਿਕ ਜਮਾਤ ਨੂੰ ਵੀ ਫਿਕਰ ਹੈਗਾ। ਹੁਣ ਉਹ ਆਪਣੀ ਇਸ ਜਿਹੜਾ ਫਿਕਰ ਇਹਨਾਂ ਨੂੰ ਪਿਆ ਹੋਇਆ ਉਹਦੇ ਨੂੰ ਜਿੱਤ ਤੱਕ ਲੈ ਕੇ ਜਾਂਦਾ ਕਿ ਨਹੀਂ ਲੈ ਕੇ ਜਾਂਦਾ, ਜਾਂ ਉਹ ਬਸ ਬਾਦਲ ਧਿਰ ਨਾਲ ਮੁਕਾਬਲੇ 'ਚ ਰਹਿੰਦਾ ਕਿ ਇਹਨਾਂ ਦੋਵਾਂ 'ਚੋਂ ਵੱਧ ਵੋਟ ਕਿਹਦੀ। ਪੰਥਕ ਧਿਰ ਦਾ ਪੰਥਕ ਧਿਰ ਦਾ ਮੁਕਾਬਲਾ ਵੀ ਹੈ। ਇੱਕ ਕਹਿੰਦਾ ਅਸੀਂ ਅਸਲੀ ਪੰਥਕ ਧਿਰ ਹਾਂ, ਇੱਕ ਕਹਿੰਦਾ ਅਸੀਂ ਨਕਲੀ, ਸਾਨੂੰ ਨਕਲੀ ਪ੍ਰਚਾਰ ਜਿਹੜਾ ਅਸੀਂ ਅਸਲੀ ਹਾਂ। ਦੋਏ ਅਸਲੀ ਸਾਬਤ ਕਰਨ ਦੇ ਲਈ ਲੜ ਰਹੇ ਨੇ ਤੇ ਜਿਹੜਾ ਜਿੱਤੂਗਾ ਉਹ ਕਹਿੰਦਾ ਜੀ ਉਹ ਅਸਲੀ ਹੈ। ਮਤਲਬ ਆਪਸ ਵਿੱਚ ਜਿੱਤਣ ਲਈ ਵੀ ਮੁਕਾਬਲਾ ਤੇ ਚੋਣ ਜਿੱਤਣ ਲਈ ਵੀ ਮੁਕਾਬਲਾ ਹੈ। ਹੁਣ ਇਹ ਇਹਨਾਂ ਦੀ ਆਪਸੀ ਟਕਰਾਅ ਚੋਂ ਕੀ ਸੱਤਾਧਾਰੀ ਧਿਰ ਨੂੰ ਕੋਈ ਫਾਇਦਾ ਵੀ ਹੋ ਸਕਦਾ, ਜਾਂ ਇਹਨਾਂ ਚੋਂ ਕੋਈ ਇੰਨਾ ਅਗਾਂਹ ਲੰਘ ਜਾਏਗਾ ਕਿ ਉਹਦਾ ਕੋਈ ਫਰਕ ਹੀ ਨਹੀਂ ਪੈਣਾ। ਸੋ ਇਸ ਲਈ ਸਿੱਧੇ ਰੂਪ ਦੇ ਵਿੱਚ ਤਰਨਤਾਰਨ ਜਿਮਨੀ ਚੋਣ ਤਿਕੋਣੇ ਮੁਕਾਬਲੇ 'ਚ ਹੈ ਤੇ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਹੁਣ ਚੌਥੇ ਪੰਜਵੇਂ ਨੰਬਰ ਦੇ ਲਈ ਮੈਚ ਲੜ ਰਹੀ ਹੈ। ਉਦੋਂ ਪਤਾ ਲੱਗੂਗਾ ਜੀ 14 ਤਰੀਕ ਨੂੰ ਜਦੋਂ ਨਤੀਜੇ ਆਉਣਗੇ ਕਿ ਕਿਹੜਾ ਚੌਥੇ ਤੇ ਕਿਹੜਾ ਪੰਜਵੇਂ ਤੇ, ਪਰ ਪਹਿਲਾ, ਦੂਜਾ, ਤੀਜਾ ਇਹਨਾਂ ਤਿੰਨਾਂ ਚੋਂ ਆਉਣ ਦੀ ਉਮੀਦ ਹੈ ਔਰ ਤਿੰਨਾਂ ਦੀ ਜਦੋਜਹਿਦ ਹੈ। ਦੇਖਦੇ ਹਾਂ ਜੀ ਰੰਗ ਕੀ ਬਣਦਾ ਉਸ ਦਿਨ, ਬਾਜੀ ਕੌਣ ਪਾ ਜਾਂਦਾ ਉਸ ਦਿਨ, ਕਿਹੜਾ ਜਿੱਤ ਕੇ ਲੈ ਜਾਂਦਾ ਇਹ ਹੈ ਨਾ ਝੰਡੀ ਵਾਲੀ ਕੁਸ਼ਤੀ, ਉਸ ਦਿਨ ਪਤਾ ਲੱਗੂਗਾ। ਤਰਨਤਾਰਨ ਦੀ ਚੋਣ ਬਹੁਤ ਅਹਿਮ ਹੈ। ਇਹਦੇ ਨਾਲ ਵੋਟਾਂ ਤਾਂ ਬਿਹਾਰ 'ਚ ਵੀ ਪਈਆਂ ਤੇ ਬਿਹਾਰ ਦੇ ਵੀ ਉਹ ਆ ਗਏ ਜੀ ਐਗਜ਼ਿਟ ਪੋਲ, ਤੇ ਐਗਜ਼ਿਟ ਪੋਲ ਦੀ ਜੇ ਤੁਸੀਂ ਮੰਨੋ, ਉਹ ਕਹਿੰਦੇ ਭਾਈ ਇੱਥੇ ਤਾਂ ਜਿੱਤੇ ਪਏ ਆ, ਇੱਥੇ ਤਾਂ ਜਿੱਤੇ ਐਨਡੀਏ ਦੀ ਹੈ ਜੀ ਕਹਿੰਦੇ। ਬਿਲਕੁਲ ਚੋਣ ਸਰਵੇ ਜਾਂ ਮਤਲਬ ਚੋਣ ਸਰਵੇ ਤਾਂ ਨਹੀਂ, ਹੁਣ ਐਗਜ਼ਿਟ ਪੋਲ ਹੈ, ਹੈ ਨਾ, ਮਤਲਬ ਪੋਲ ਤੋਂ ਬਾਅਦ ਜਿਹੜਾ ਪੋਲ ਆਉਂਦਾ ਉਹਦੇ ਵਿੱਚ ਵੋਟਾਂ ਪੈਣ ਤੋਂ ਬਾਅਦ ਜਿਹੜਾ ਸਰਵੇ ਆਉਂਦਾ ਉਹਦੇ ਹਵਾਲੇ ਨਾਲ ਐਵਰੇਜ ਵੋਟਾਂ ਕਹਿੰਦੇ ਜੀ ਸੀਟਾਂ 154 ਨਿਕਲ ਰਹੀਆਂ ਐਨਡੀਏ ਨੂੰ, ਮਤਲਬ 243 ਸੀਟਾਂ ਨੇ ਬਿਹਾਰ ਦੀਆਂ ਕੁੱਲ ਤੇ 122 ਦੇ ਉੱਤੇ ਬਹੁਮਤ ਸਾਬਤ ਹੋ ਜਾਣਾ, ਪਰ ਕਹਿੰਦੇ ਜਿਹੜੀ ਐਵਰੇਜ ਨਿਕਲ ਰਹੀ ਹੈ ਉਹ ਐਨਡੀਏ ਨੂੰ 154 ਦੀ ਨਿਕਲ ਰਹੀ ਹੈ। ਮਤਲਬ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ, ਚਾਣਕਿਆ ਦਾ ਜਿਹੜਾ ਐਗਜ਼ਿਟ ਪੋਲ ਹੈ ਉਹਦੇ ਵਿੱਚ ਸਭ ਤੋਂ ਵੱਧ, ਮਤਲਬ ਸਭ ਤੋਂ ਘੱਟ ਸੀਟਾਂ ਮਿਲ ਰਹੀਆਂ ਐਨਡੀਏ ਨੂੰ 130, ਤੇ ਜਿਹੜਾ ਪੋਲ ਡਾਇਰੀ ਦਾ ਐਗਜ਼ਿਟ ਪੋਲ ਹੈ, ਸਭ ਤੋਂ ਵੱਧ ਮਿਲ ਰਹੇ 184, ਮਤਲਬ 130 ਤੋਂ ਲੈ ਕੇ 184 ਤੱਕ ਵੱਖੋ-ਵੱਖ ਐਗਜ਼ਿਟ ਪੋਲ ਨੇ ਐਨਡੀਏ ਨੂੰ ਸੀਟਾਂ ਦਿੱਤੀਆਂ ਤੇ ਜਿਹਦੀ ਐਵਰੇਜ 154 ਸੀਟਾਂ ਨਿਕਲੀ ਹੈ। ਭਾਜਪਾ 74, ਜਨਤਾ ਦਲ ਯੂ ਹੈ ਨਾ ਨਤੀਸ਼ ਵਾਲੀ 65 ਤੇ ਅਦਰਸ ਨੂੰ 15। ਦੂਏ ਪਾਸੇ ਇਹੀ ਸਾਰੇ ਐਗਜ਼ਿਟ ਪੋਲਾਂ ਦੇ ਵਿੱਚ ਸਭ ਤੋਂ ਘੱਟ ਸੀਟਾਂ ਪੋਲ ਡਾਇਰੀ ਦੇ ਰਹੀ ਹੈ ਮਹਾਗਠਜੋੜ ਨੂੰ, 20 ਸੀਟਾਂ, 32 ਸੀਟਾਂ। ਤੇ 32 ਸੀਟਾਂ ਜੇ ਦੇ ਰਹੀ ਹੈ ਤਾਂ ਵੱਧ ਦੇ ਰਿਹਾ ਜੀ ਚਾਣਕਿਆ 108 ਸੀਟਾਂ। ਮਤਲਬ ਘੱਟ ਤੋਂ ਘੱਟ 32 ਤੇ ਵੱਧ ਤੋਂ ਵੱਧ 108 ਸੀਟਾਂ। ਹੁਣ ਇਹ ਜਿਹੜੇ ਵੱਖੋ-ਵੱਖ ਐਗਜ਼ਿਟ ਪੋਲ ਨੇ, ਇਹਦੇ ਵਿਚਾਲੇ 32 ਤੋਂ 108 ਦੇ ਵਿਚਾਲੇ ਉਹਨਾਂ ਦੀ ਐਵਰੇਜ 82 ਨਿਕਲ ਰਹੀ ਹੈ, ਮਤਲਬ ਮਹਾਗਠਜੋੜ ਨੂੰ 82 ਸੀਟਾਂ। ਤੇ ਜੇ ਇਹ ਹਿਸਾਬ ਨਾਲ ਲਾਈਏ ਤਾਂ ਕਹਿੰਦੇ ਕਾਂਗਰਸ ਨੂੰ 12 ਤੇ ਰਾਸ਼ਟਰੀ ਜਨਤਾ ਦਲ ਲਾਲੂ ਵਾਲੇ ਨੂੰ 60 ਤੇ ਅਦਰਸ ਨੂੰ 12, ਇਹਨਾਂ ਦੇ ਗਰੁੱਪ ਦੇ ਵਿੱਚ, ਤੇ ਇਹ ਤੋਂ ਬਿਨਾਂ ਜਿਹੜੇ ਹੋਰ ਨੇ ਉਹਨਾਂ ਨੂੰ 7 ਮਿਲ ਜਾਣੀਆਂ। ਸੋ ਐਨਡੀਏ ਨੂੰ ਪਿਛਲੀ ਚੋਣਾਂ ਦੇ ਮੁਕਾਬਲੇ ਕਹਿੰਦੇ ਜੀ 28 ਸੀਟਾਂ ਵੱਧ ਮਿਲਣ ਦੀ ਸੰਭਾਵਨਾ ਹੈ ਤੇ ਜਦੋਂ ਕਿ ਮਹਾਗਠਜੋੜ ਦੀਆਂ 26 ਘਟ ਜਾਣਗੀਆਂ। ਸੋ ਹੁਣ 14 ਨੂੰ ਪਤਾ ਲੱਗ ਜੂਗਾ ਕਿ ਕਿਹਦੀਆਂ ਘਟੀਆਂ, ਕਿਹਦੀਆਂ ਵਧੀਆਂ, ਜਦੋਂ ਕਿ ਲਾਲੂ ਦੇ ਪਰਿਵਾਰ ਨੇ, ਤੇਜਸਵੀ ਯਾਦਵ ਨੇ ਖੰਡਨ ਕੀਤਾ ਇਹਨਾਂ ਦਾ ਜਿਹੜੇ ਐਗਜ਼ਿਟ ਪੋਲ ਨੇ ਕਿ ਮੈਂ ਨਹੀਂ ਮੰਨਦਾ, ਤੇ ਪਰ ਐਨਡੀਏ ਵਾਲਿਆਂ ਨੇ ਢੋਲ ਵਜਾਉਣਾ ਸ਼ੁਰੂ ਕਰ ਦਿੱਤਾ ਕਿ ਲਓ ਜੀ ਅਸੀਂ ਜਿੱਤੇ ਖੜੇ। ਕੀ ਇਹ ਮਾਹੌਲ ਬਣ ਗਿਆ ਜਾਂ ਇਹ ਸੱਚਮੁੱਚ ਨਤੀਜੇ ਹੀ ਹੋਣਗੇ, ਇਹ ਉਸ ਦਿਨ ਪਤਾ ਲੱਗ ਜੂਗਾ ਜਦੋਂ 14 ਨੂੰ ਨਤੀਜੇ ਹੋਣਗੇ। ਡੀਆਈਜੀ ਰਹੇ ਹਰਚਰਨ ਭੁੱਲਰ ਗੱਦਾ ਮੰਗਦੇ ਆ ਜੀ, ਕਹਿੰਦੇ ਜੁਡੀਸ਼ੀਅਲ ਹਿਰਾਸਤ 'ਚ ਭੇਜ ਦਿੱਤਾ ਗਿਆ। ਪਹਿਲਾਂ ਕ੍ਰਿਸ਼ਨੂ ਦਾ ਰਿਮਾਂਡ ਖਤਮ ਹੋਇਆ ਤੇ ਕ੍ਰਿਸ਼ਨੂ ਦਾ ਮਤਲਬ ਸੀਬੀਆਈ ਨੇ ਦੁਬਾਰਾ ਰਿਮਾਂਡ ਨਹੀਂ ਮੰਗਿਆ ਤੇ ਉਹਨੂੰ 20 ਨਵੰਬਰ ਤੱਕ ਲਈ ਨਿਆਇਕ ਹਿਰਾਸਤ 'ਚ ਭੇਜਿਆ। ਫਿਰ ਲੰਘੇ ਕੱਲ੍ਹ ਜਿਵੇਂ ਹਰਚਰਨ ਭੁੱਲਰ ਦਾ ਰਿਮਾਂਡ ਸੀਗਾ, ਉਹਨੂੰ ਦੁਬਾਰਾ ਪੇਸ਼ ਹੋਣਾ ਪਿਆ ਤੇ ਉਹਦਾ ਰਿਮਾਂਡ ਦੁਬਾਰਾ ਸੀਬੀਆਈ ਨੇ ਨਹੀਂ ਮੰਗਿਆ, ਉਹਨੂੰ ਵੀ ਨਿਆਇਕ ਹਿਰਾਸਤ 'ਚ 20 ਤਰੀਕ ਤੱਕ ਭੇਜਤਾ। ਪਰ ਹਰਚਰਨ ਭੁੱਲਰ ਨੇ ਆਪਣੀ ਪਿੱਠ ਦੇ ਹਵਾਲੇ ਨਾਲ ਕਿਹਾ ਜੀ ਕਿ ਆਹ ਮੈਡੀਕਲ ਰਿਪੋਰਟ ਹੈ ਜੀ, ਮੇਰਾ ਇਹ ਹੈ ਜੀ, ਤੇ ਇਸ ਲਈ ਮੇਰੇ ਲਈ ਗੱਦਾ ਜ਼ਰੂਰੀ ਹੈ। ਤੇ ਅਦਾਲਤ ਨੇ ਕਿਹਾ ਵੀ ਠੀਕ ਹੈ, ਜੇ ਸ਼ਡਿਊਲ 'ਚ ਜੇ ਕੋਈ ਹੈਗਾ ਸਿਸਟਮ ਤਾਂ ਇਹਨੂੰ ਗੱਦਾ ਉਪਲਬਧ ਕਰਾਇਆ ਜਾਵੇ। ਚਲੋ ਉਹਨੂੰ ਤਾਂ ਗੱਦਾ ਮਿਲ ਜੂਗਾ ਹਰਚਰਨ ਭੁੱਲਰ ਨੂੰ, ਪਰ ਹਰਚਰਨ ਭੁੱਲਰ ਕਿਹਨੂੰ ਮਿਲੂਗਾ? ਇੱਕ ਪਾਸੇ ਸੀਬੀਆਈ ਨੇ ਰਿਮਾਂਡ ਨਹੀਂ ਮੰਗਿਆ ਤੇ ਹੁਣ ਵਿਜੀਲੈਂਸ ਦੁਬਾਰਾ ਰਿਮਾਂਡ ਲੈਣ ਦੀ ਕਵਾਇਦ 'ਚ ਜਾਊਗੀ। ਕਿ ਉਹ ਇੱਥੇ ਤੱਕ ਜਾਊਗੀ, ਵਿਚੋਲੇ ਤੱਕ ਵੀ ਜਾਊਗੀ? ਵੈਸੇ ਵਿਚੋਲੇ ਨੇ ਕਹਿੰਦੇ ਡਰਾਮਾ ਕੀਤਾ ਜੀ, ਲੰਗੜਾ ਕੇ ਤੁਰ ਰਿਹਾ ਸੀ ਜਦੋਂ ਪੇਸ਼ੀ ਤੇ ਲਿਆਂਦਾ, ਤੇ ਕਹਿੰਦੇ ਜੀ ਮੈਡੀਕਲ ਕਰਾਉਣਾ ਪਿਆ ਤੇ ਮੈਡੀਕਲ 'ਚ ਕੁਛ ਨਹੀਂ ਆਇਆ, ਮੈਡੀਕਲ 'ਚ ਐਂ ਤੰਦਰੁਸਤ ਹੈ ਜੀ, ਕਹਿੰਦੇ ਡਰਾਮਾ ਕਰਦਾ ਸੀ। ਪਰ ਹੁਣ ਹਰਚਰਨ ਭੁੱਲਰ ਨੂੰ ਜੇ ਗੱਦਾ ਮਿਲਦਾ ਤਾਂ ਹਰਚਰਨ ਭੁੱਲਰ ਕਿਹਨੂੰ ਮਿਲਦਾ? ਕਿਉਂਕਿ ਸੀਬੀਆਈ ਦੀ ਪ੍ਰਕਿਰਿਆ ਜਾਰੀ ਹੈ ਅਜੇ, ਤੇ ਸੀਬੀਆਈ ਕਹਿੰਦੀ ਅਸੀਂ 19 ਤਰੀਕ ਤੱਕ ਓਨੇ ਦੇਰ ਤੱਕ ਕਿਸੇ ਨੂੰ ਦਸਤਾਵੇਜ਼ ਨਹੀਂ ਦੇਣੇ ਜਦੋਂ ਤੱਕ ਅਸੀਂ ਆਪਣੀ ਚਾਰਜਸ਼ੀਟ ਦਾਖਲ ਨਹੀਂ ਕਰ ਲੈਂਦੇ। ਪਰ ਜਾਣਕਾਰੀ ਇਹ ਹੈ ਕਿ ਈਡੀ ਦਫ਼ਤਰ ਆ ਕੇ ਬੈਠ ਗਈ ਤੇ ਵਿਜੀਲੈਂਸ ਰਿਮਾਂਡ ਲੈਣ ਨੂੰ ਫਿਰ ਤਰਲੋ ਮੱਛੀ ਹੋ ਰਹੀ ਹੈ। ਹੁਣ ਜੇ ਈਡੀ ਦਫ਼ਤਰ ਆ ਕੇ ਬੈਠੀ ਹੈ ਤਾਂ ਅਣਅਧਿਕਾਰਤ ਤੌਰ ਤੇ ਤਾਂ ਇਹ ਪਤਾ ਲੱਗ ਰਿਹਾ ਕਿ ਜੀ ਈਡੀ ਨੇ ਸਾਰੇ ਦਸਤਾਵੇਜ਼ਾਂ ਦੀਆਂ ਫੋਟੋਕਾਪੀਆਂ ਸੀਬੀਆਈ ਤੋਂ ਲੈ ਲਈਆਂ। ਲਗਭਗ ਹਰ ਪਹਿਲੂ ਤੇ ਜੋ ਜੋ ਕੁਝ ਵੀ ਉਹਨਾਂ ਕੋਲ ਹਾਸਲ ਬਰਾਮਦ ਸੀਗਾ ਉਹ ਸਾਰਾ ਕੁਝ ਉਹਨਾਂ ਨੇ ਹਾਸਲ ਕਰ ਲਿਆ।
ਹੁਣ ਉਹਦੇ ਵਿੱਚ ਕੀ ਉਹ ਹਰਚਰਨ ਭੁੱਲਰ ਤੱਕ ਹੀ ਜਾਣਗੇ ਈਡੀ ਵਾਲੇ, ਕਿਉਂਕਿ ਮਨੀ ਲਾਂਡਰਿੰਗ ਦਾ ਮਾਮਲਾ, ਜਾਂ ਉਹ ਕ੍ਰਿਸ਼ਨ ਨੂੰ ਵਿੱਚ ਇਨਵੋਲਵ ਕਰਨਗੇ, ਜਾਂ ਉਹ ਉਹਨਾਂ ਅਧਿਕਾਰੀਆਂ ਤੱਕ ਵੀ ਜਾ ਸਕਦੇ ਨੇ, ਆਈਏਐਸ, ਆਈਪੀਐਸ, ਹੈ ਨਾ, ਜਾਂ ਕੋਈ ਵਿਦੇਸ਼ੀ ਕਨੈਕਸ਼ਨ ਦੇ ਹਵਾਲੇ ਨਾਲ ਕੁਝ ਨਵਾਂ ਖੁਲਾਸਾ ਕਰਨਗੇ? ਉਹਨਾਂ ਦੀ ਤਿਆਰੀ ਕਿਹੋ ਜਿਹੀ ਹੋਊਗੀ, ਉਹਦੇ ਉੱਤੇ ਨਜ਼ਰ ਹੈ। ਵਿਜੀਲੈਂਸ, ਕਿ ਵਿਜੀਲੈਂਸ ਵੀ ਰਿਮਾਂਡ ਲੈ ਕੇ ਹੁਣ ਬਚਾਉਣ ਦੀ ਕਵਾਇਦ ਚ ਆਊਗੀ ਜੀ, ਉਹ ਵੀ ਦੇਖਣ ਵਾਲੀ ਗੱਲ ਹੈ ਕਿ ਕੀ ਉਹ ਬਚਾਉਣ ਆ ਰਹੀ ਹੈ ਜਾਂ ਹੋਰ ਭ੍ਰਿਸ਼ਟਾਚਾਰੀ ਉਹਦੀ ਨਜ਼ਰ 'ਚ ਨੇ, ਉਹਨਾਂ ਤੱਕ ਜਾਊਗੀ, ਉਹਦਾ ਪਹਿਲੂ ਕੀ ਹੈ। ਸੋ ਕੁੱਲ ਮਿਲਾ ਕੇ ਹਰਚਰਨ ਭੁੱਲਰ ਤੇ ਉਹਦਾ ਦਲਾਲ ਕ੍ਰਿਸ਼ਨੂ ਫਿਲਹਾਲ ਹੁਣ ਜੁਡੀਸ਼ੀਅਲ ਹਿਰਾਸਤ 'ਚ ਨੇ ਤੇ ਉਧਰ ਬਾਕੀ ਏਜੰਸੀਆਂ ਦਾ ਆਪਸ 'ਚ ਤਣਾਅ, ਖਿੱਚੋਤਾਣ, ਉਹ ਪ੍ਰਕਿਰਿਆ ਜਾਰੀ ਹੈ ਕਿ ਕਿਸੇ ਤਰ੍ਹਾਂ ਸਾਡੇ ਹੱਥ ਕੁਝ ਲੱਗੇ ਤੇ ਅਸੀਂ ਇਸ ਮਸਲੇ ਤੇ ਅੱਗੇ ਵਧੀਏ। ਸੋ ਦੇਖਦੇ ਹਾਂ ਜੀ, ਫਿਕਰ ਪੰਜਾਬ ਦੇ ਅਧਿਕਾਰੀਆਂ ਨੂੰ ਪਿਆ ਹੋਇਆ। ਦੱਸਿਆ ਤਾਂ ਇਹ ਜਾ ਰਿਹਾ ਕਿ 50 ਦੇ ਕਰੀਬ ਦੀ ਨਾਮਾਂ ਦੀ ਸੂਚੀ ਈਡੀ ਨੇ ਬਰਾਮਦ ਕੀਤੀ ਹੈ ਸੀਬੀਆਈ ਤੋਂ। ਹੋ ਸਕਦਾ ਉਹਦੇ ਵਿੱਚ ਕੁਝ ਨਾਮ ਉਹ ਹੋਣ ਜਿਹੜੇ ਭ੍ਰਿਸ਼ਟਾਚਾਰੀ ਦੇ ਮਾਮਲੇ 'ਚ ਨਾਲ ਸ਼ਾਮਲ ਦੱਸੇ ਜਾ ਰਹੇ ਨੇ, ਜਿਨ੍ਹਾਂ ਨਾਲ ਲੈਣ ਦੇਣ ਦਾ ਸੰਬੰਧ ਦੱਸਿਆ ਜਾ ਰਿਹਾ, ਜਿਨ੍ਹਾਂ ਨਾਲ ਬਲੈਕ ਟੂ ਵਾਈਟ ਕਰਨ ਦਾ, ਉਹ 'ਚ ਕੁਝ ਲੈਂਡ ਮਾਫੀਆ ਵਾਲੇ ਹੈ, ਕੁਝ ਅਫਸਰ ਅਧਿਕਾਰੀ, ਕੁਝ ਸਿਆਸਤ, ਉਹਨਾਂ ਦੇ ਨਾਮ ਹੋ ਸਕਦੇ ਨੇ। ਪਰ ਕੁਝ ਉਹ ਨਾਮ ਵੀ ਸ਼ਾਮਲ ਹੋ ਸਕਦੇ ਨੇ ਜਿਨ੍ਹਾਂ ਦਾ ਇਸ ਮਾਮਲੇ ਨਾਲ ਕੋਈ ਸੰਬੰਧ ਨਹੀਂ, ਪਰ ਹਰਚਰਨ ਭੁੱਲਰ ਨਾਲ ਨੇੜਤਾ ਹੈ, ਨੇੜਲਾ ਰਿਸ਼ਤਾ, ਡਿਊਟੀ ਦਾ ਰਿਸ਼ਤਾ, ਕੰਮ ਦਾ ਰਿਸ਼ਤਾ, ਕਾਰੋਬਾਰ ਦਾ ਰਿਸ਼ਤਾ, ਪਰਿਵਾਰ ਦਾ ਰਿਸ਼ਤਾ ਕੋਈ ਹੋਵੇ। ਸੋ ਇਸ ਲਈ ਉਹ ਪਰਿਵਾਰਕ ਜੀਆਂ ਦੇ ਨਾਮ ਵੀ ਹੋ ਸਕਦੇ ਨੇ, ਘਰੇ ਕੰਮ ਕਰਦੇ ਨੌਕਰ ਚਾਕਰਾਂ ਦੇ ਨਾਮ ਵੀ ਹੋ ਸਕਦੇ ਨੇ, ਡਰਾਈਵਰ, ਸਿਕਿਉਰਿਟੀ ਗਾਰਡ, ਉਹਦਾ ਵੀ ਨਾਮ ਹੋ ਸਕਦਾ, ਦਫ਼ਤਰ 'ਚ ਕੰਮ ਕਰਨ ਵਾਲੇ ਅਧਿਕਾਰੀਆਂ ਦਾ, ਚਾਹੇ ਉਹਨਾਂ ਦਾ ਇਸ ਕੇਸ ਨਾਲ ਕੋਈ ਸੰਬੰਧ ਨਾ ਹੋਵੇ, ਪਰ ਨੇੜਤਾ ਦੇ ਵੱਲ ਉਹਨਾਂ ਤੋਂ ਵੀ ਹਾਸਲ ਕੀਤਾ ਜਾ ਸਕਦਾ। ਪਰ ਜਿਹੜੀ 2 ਦਰਜਨ ਦੇ ਕਰੀਬ ਉਹ ਸ਼ੱਕੀ ਨਾਮ ਨੇ, ਤੇ ਇਸ ਲਈ ਕਿ ਉਹਨਾਂ ਨੂੰ ਵੀ ਆਉਂਦੇ ਸਮੇਂ 'ਚ ਸੀਬੀਆਈ ਜਾਂ ਈਡੀ ਤਲਬ ਕਰੂਗੀ, ਜਿਹਨੂੰ ਵੀ ਜਦੋਂ ਤਲਬ ਕਰੂਗੀ ਉਹਦੇ ਨਾਮ ਦਾ ਜਦੋਂ ਖੁਲਾਸਾ ਹੋ ਜਾਊਗਾ। ਵੈਸੇ ਕੁਝ ਨਾਮ ਚਰਚਾ 'ਚ ਹੈਗੇ ਨੇ, ਪਰ ਜਦੋਂ ਤੱਕ ਅਧਿਕਾਰਕ ਤੌਰ ਤੇ ਉਸ ਨਾਮ ਦੇ ਉੱਤੇ ਮੋਹਰ ਨਹੀਂ ਲਾਉਂਦੀ ਸੀਬੀਆਈ ਜਾਂ ਈਡੀ ਜਾਂ ਵਿਜੀਲੈਂਸ, ਤਦ ਤੱਕ ਕਿਸੇ ਨੂੰ ਇਦਾਂ ਕਟਹਿਰੇ 'ਚ ਖੜਾ ਕਰਨਾ ਵਾਜਬ ਨਹੀਂ। ਸੋ ਦੇਖਦੇ ਹਾਂ ਜੀ ਕਿ ਹੁਣ ਪਹਿਲਾਂ ਹਾਕ ਕਿਹਨੂੰ ਵੱਜਦੀ ਹੈ, ਈਡੀ ਹਰਚਰਨ ਭੁੱਲਰ ਨੂੰ ਹਾਕ ਮਾਰਦੀ ਹੈ ਜਾਂ ਸੀਬੀਆਈ ਇਹਦੇ ਨੇੜੇ ਨੂੰ ਕਿਸੇ ਨੂੰ ਹਾਕ ਮਾਰਦੀ ਹੈ ਜਾਂ ਕਿਸੇ ਹੋਰ ਪਾਸੇ ਕੋਈ ਨਵਾਂ ਤੱਥ ਸੱਚ ਸਾਹਮਣੇ ਆਉਂਦਾ। ਪਰ ਹਰਚਰਨ ਭੁੱਲਰ ਗੱਦੇ ਤੇ ਵੀ ਨੀਂਦ ਆਊਗੀ ਜਾਂ ਨਹੀਂ, ਇਹ ਸਵਾਲ ਅਜੇ ਖੜਾ ਹੈ। ਬਹੁਤ ਬਹੁਤ ਸ਼ੁਕਰੀਆ।